ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਜਿਹੜਾ ਵੀ ਦਵਾਈਆਂ ਦੀ ਦੁਕਾਨ ਵਾਲਾ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਕੰਮ ਕਰੇਗਾ, ਉਸ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ, ਪਰ ਗਲਤ ਤਰੀਕੇ ਦੇ ਨਾਲ ਨਸ਼ੀਲੀਆਂ ਦਵਾਈਆਂ ਵੇਚਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਬੱਚਿਆਂ ਦੇ ਲਈ ਨੁਕਸਾਨਦੇਹ ਐਨਰਜੀ ਡਰਿੰਕਸ ਵੇਚਣ ਤੇ ਵੀ ਰੋਕ ਲੱਗੇਗੀ ਤੇ ਆਮ ਰੇਹੜੀ ਵਾਲੇ ਲੋਕਾਂ ਤੇ ਵੱਡੇ ਹੋਟਲਾਂ ਤੱਕ ਹਰ ਥਾਂ ਉੱਤੇ ਵੇਚੇ ਜਾਣ ਵਾਲੇ ਖੁਰਾਕ ਪਦਾਰਥ ਦੀ ਵੀ ਸਖਤਾਈ ਦੇ ਨਾਲ ਜਾਂਚ ਕਰਕੇ ਅੱਗੇ ਭੇਜੀ ਜਾਵੇਗੀ।
ਹੁਣ ਜਿੰਨੇ ਵੀ ਤੁਹਾਡੇ ਕੈਮਿਸਟ ਆ, ਮੈਂ ਤੁਹਾਡੇ ਥਰੂ ਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਮੀਟਿੰਗ ਕਰੇਗਾ। ਜਿਹੜਾ ਸਾਫ਼ ਸੁਥਰਾ ਕੰਮ ਕਰਦਾ, ਜਿਹੜਾ ਨਸ਼ੇ ਦੀਆਂ ਗੋਲੀਆਂ ਨਹੀਂ ਵੇਚਦਾ, ਕੋਈ ਹੋਰ ਉਲੰਘਣਾ ਨਹੀਂ ਕਰਦਾ, ਉਹਨੂੰ ਕੋਈ ਪਰੇਸ਼ਾਨ ਨਹੀਂ ਕਰੇਗਾ। ਉਹ ਤੁਹਾਡੇ 950 ਦੇ ਕਰੀਬ ਹੈਗਾ ਜਿਹੜੇ ਤੁਹਾਡੇ ਕੈਮਿਸਟ ਆ ਸਾਰੇ ਜ਼ਿਲ੍ਹੇ ਦੇ ਵਿੱਚ, ਸਾਰੇ ਵਿੱਚ ਜੀਰਾ ਵੀ ਆ ਗਿਆ, ਗੁਰੂ ਹਰਸਹਾਇ ਵੀ ਆ ਗਿਆ, ਸਾਰੇ ਆ ਗਏ। ਤੇ ਉਹਦੇ ਚ ਮੈਂ ਕਹਿੰਦਾ ਮੁਸ਼ਕਲ ਨਾਲ ਜਿਹੜਾ ਹੈਗਾ 980 ਆ, ਸੌਰੀ, ਉਹਦੇ ਚੋਂ 10, 20, 50 ਹੋਣਗੇ ਜਿਹੜੇ ਮਾੜਾ ਕੰਮ ਕਰਦੇ ਆ, ਬਾਕੀ ਸਾਰੇ ਚੰਗਾ ਕੰਮ ਕਰਨ ਵਾਲੇ ਆ। ਉਹਨਾਂ ਨੂੰ ਉਹ ਸਾਡੇ ਨਾਲ ਚੱਲਣਗੇ ਜੀ। ਇਸੇ ਤਰ੍ਹਾਂ ਜਿਹੜਾ ਹੈਗਾ ਜਿਹੜੇ ਜਿਹੜੇ ਖਰਾਬ ਹੈ, ਉਹਨਾਂ ਤੇ ਐਕਸ਼ਨ ਕਰਾਂਗੇ ਜੀ। ਉਹਨਾਂ ਨੂੰ ਜਿਹੜੇ ਜਿਹੜੇ ਗੋਲੀਆਂ ਵੇਚਦਾ ਨਾ, ਕਿਸੇ ਕੋਲੋਂ 1000 ਗੋਲੀ ਮਿਲ ਗਈ, 2000 ਮਿਲ ਗਈ, ਉਹਦਾ ਕਾਨੂੰਨ ਹੈ ਜੀ, ਉਹਦਾ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਗੇ। ਸ਼ਡਿਊਲ ਡਰੱਗ ਚ ਪਾ ਰਹੇ ਆ ਇਹ। ਇਸੇ ਤਰ੍ਹਾਂ ਇੱਕ ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀ ਆ। ਉਹ ਸਾਰਿਆਂ ਨੂੰ ਦੱਸੋ ਵੀ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ 50 ਮੀਟਰ ਸ਼ਹਿਰ ਵਿੱਚ ਤੇ 100 ਮੀਟਰ ਪਿੰਡ ਦੇ ਉਹਦੇ ਦਾਇਰੇ 'ਚ ਨਹੀਂ ਰੱਖਣੀ। 18 ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਆ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਆ ਵੀ ਘਰੇ ਵੀ ਨਾ ਰੱਖੋ। ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ। ਸੋ ਇਹ ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels। ਉਹ ਮੌਕੇ ਤੇ ਆ ਕੇ ਦੁੱਧ, ਪਨੀਰ, ਘਿਓ, ਮਸਾਲੇ, ਜੋ ਮਰਜ਼ੀ ਟੈਸਟ ਕਰਾ ਲਓ 50 ਰੁਪਏ 'ਚ। ਇਹ ਐਮਐਲਏ ਸਾਹਿਬ ਵੀ ਇਹ ਕੰਪੇਨ ਕਰਨਗੇ ਜੀ, ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ, ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ, ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਿਲਾਉਣਾ ਉਹ ਸ਼ੁੱਧ ਹੋਣਾ ਚਾਹੀਦਾ ਜੀ। ਮਤਲਬ ਉਹ ਬਿਮਾਰੀ ਦਾ ਕਾਰਨ ਨਾ ਹੋਵੇ, ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ, ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ। ਇਹ ਮੋਟੇ ਤੌਰ ਤੇ ਜਿਹੜੇ ਸਾਰੇ ਕੰਮ ਕਰ ਰਹੇ ਜੀ।